ਸਿੱਖ ਦਾ ਨਾਂ ਨਿਸ਼ਾਨ ਨਹੀਂ ਸਿੱਖੀ ਦਾ, ਉੱਥੇ ਜਾ ਕੇ ਵੀ ਲੋਕਾਂ ਨੇ ਆਪਣੇ ਖਾਲਸਾ ਐਡ ਜਾਂ ਹੋਰ ਕਿੰਨੀਆਂ ਸੰਸਥਾਵਾਂ, ਉੱਥੇ ਜਾ ਕੇ ਵੀ ਉਹਨਾਂ ਦੀ ਮਦਦ ਕੀਤੀ। ਤੇ ਆਪਣੇ ਦੇਸ਼ ਦੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਜਿੱਥੇ ਕੋਈ ਭੁਚਾਲ ਆਉਂਦਾ ਜਾਂ ਕੋਈ ਕੁਦਰਤੀ ਆਫਤ ਹੋਰ ਆਉਂਦੀ ਹੈ, ਉੱਥੇ ਵੀ ਜਾ ਕੇ ਆਪਣਾ ਫਰਜ਼ ਨਿਭਾਉਂਦੇ ਆ। ਯਾਨੀ ਕਿ ਇਸ ਧਰਮ ਨੇ ਇੰਨੀ ਜ਼ਿਆਦਾ ਇਨਸਾਨੀਅਤ ਭਰੀ ਹੈ ਇਹਦੇ ਵਿੱਚ, ਗੁਰੂ ਸਾਹਿਬ ਨੇ ਇੰਨੀ ਜ਼ਿਆਦਾ ਸਪਿਰਿਟ ਭਰੀ ਹੈ ਕਿ ਕਿਸੇ ਦੀ ਵੀ ਜੋ ਬੰਦਾ ਜਿੰਨੀ ਵੀ ਹੈਸੀਅਤ ਦੇ ਅਕੋਰਡਿੰਗ ਮਦਦ ਕਰ ਸਕਦਾ, ਹਰ ਬੰਦਾ ਕਰਦਾ। ਤੇ ਸਿੱਖਾਂ ਦੇ ਹੋਰ ਜਿਹੜੇ ਮਸਲੇ ਆ ਪੈਂਡਿੰਗ, ਉਹ ਫਿਰ ਵੀ ਨਹੀਂ ਕੋਈ ਗੱਲ ਸੁਣੀ ਜਾ ਰਹੀ। ਪਤਾ ਨਹੀਂ ਕਿਉਂ ਸਿੱਖਾਂ ਨੂੰ ਅੱਖੋਂ ਪਰੋਖਾ ਕੀਤਾ ਜਾ ਰਿਹਾ। ਨਾ ਸਿੱਖ ਕਿਸੇ ਨੂੰ ਤੰਗ ਕਰਦੇ ਆ, ਸਿੱਖ ਤਾਂ ਮਦਦ ਕਰਦੇ ਆ ਕਿਸੇ ਦੀ, ਕਦੇ ਮੁਸੀਬਤ ਪੈ ਜੇ, ਕਿਤੇ ਲੋੜ ਪੈ ਜੇ, ਜਿੱਥੇ ਕਿਤੇ ਸਰਕਾਰਾਂ ਨਹੀਂ ਪਹੁੰਚ ਪਾਉਂਦੀਆਂ ਉੱਥੇ ਵੀ ਜਾਣ ਦੀ ਕੋਸ਼ਿਸ਼ ਕਰਦੀ ਹੈ। ਪਰ ਫਿਰ ਵੀ ਸਿੱਖਾਂ ਦੇ ਕੁਛ ਇਸ਼ੂ ਐਸੇ ਆ ਜਿਹੜੇ ਲੰਮੇ ਸਮੇਂ ਤੋਂ ਅਟਕੇ ਆ ਰਹੇ ਆ। ਜੇ ਉਸ ਸਮੇਂ ਸਿੱਖਾਂ ਨਾਲ ਧੱਕਾ ਹੋਇਆ ਚੁਰਾਸੀ ਤੋਂ ਲੈ ਕੇ ਤੇ ਪਚਾਨਵੇਂ ਤੱਕ, ਉਸ ਸਮੇਂ ਜੇ ਕਾਨੂੰਨ ਨੇ ਨਹੀਂ ਗੱਲ ਸੁਣੀ, ਸਿੱਖਾਂ ਨੇ ਆਪਦੇ ਹਿਸਾਬ ਨਾਲ ਫਿਰ ਬਦਲੇ ਲਏ, ਤੇ ਉਹ ਬੰਦੇ ਅੱਜ ਜੇਲ੍ਹਾਂ 'ਚ ਬੈਠੇ ਆ ਵਿਚਾਰੇ, ਉਹਨਾਂ ਦੇ ਸਜ਼ਾਵਾਂ ਤੋਂ ਡਬਲ ਡਬਲ ਤਿੰਨ ਤਿੰਨ ਗੁਣਾ ਸਜ਼ਾ ਭੁਗਤ ਚੁੱਕੇ ਆ, ਜੇਲ੍ਹਾਂ 'ਚ ਬੈਠੇ ਆ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਵੈਸੇ ਜੋ ਭਾਰਤ ਸਰਕਾਰ ਆ, ਉਹਨੇ ਬਹੁਤ ਸਿੱਖਾਂ ਲਈ ਕੰਮ ਕੀਤੇ ਆ, ਉਹਨਾਂ ਦੀ ਆਪਾਂ ਧੰਨਵਾਦ ਕਰਦੇ ਆ। ਜਿੱਦਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਅਕਾਲ ਉੱਥੇ ਆਪਣਾ ਲਾਲ ਕਿਲੇ ਤੇ ਮਨਾਇਆ ਜਾਂਦਾ, ਇਹ ਬਹੁਤ ਵੱਡਾ ਕਾਰਜ ਹੈ, ਇਹ ਕਰਦੇ ਆ। ਜਾਂ ਆਪਣੇ ਜਿਹੜੀ ਬਲੈਕ ਕਾਲੀ ਸੂਚੀ ਖਤਮ ਕੀਤੀ, ਉਹਦੇ ਸਬੰਧ ਚ ਚੰਗੇ ਕੰਮ ਆ, ਉਹਦਾ ਆਪਾਂ ਧੰਨਵਾਦ ਕਰਦੇ ਆ। ਜਾਂ ਆਪਣੇ ਜੋ ਕਾਬਲ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ ਸਿੱਖਾਂ ਦੇ ਨਾਲ ਧੱਕਾ ਹੋਇਆ, ਉੱਥੋਂ ਜੋ ਗੁਰੂ ਸਾਹਿਬ ਦੇ ਸਰੂਪ ਆ, ਪੁਰਾਤਨ ਸਰੂਪ ਆ, ਉਹ ਸਪੈਸ਼ਲ ਪਲੇਨ ਭੇਜ ਕੇ ਮੰਗਾਏ, ਉਹ ਵੀ ਆਪਾਂ ਧੰਨਵਾਦ ਕਰਦੇ ਹਾਂ। ਬਹੁਤ ਚੰਗੇ ਕੰਮ ਇਹਨਾਂ ਨੇ ਕੀਤੇ ਆ। ਤੇ ਐਸ I T ਬਣਾ ਕੇ ਜੋ ਚੁਰਾਸੀ ਦੇ ਕਾਤਲ ਆ, ਉਹਨਾਂ ਨੂੰ ਵੀ ਸਜ਼ਾਵਾਂ ਦਿੱਤੀਆਂ ਨੇ, ਹੋਰ ਵੀ ਕੇਸ ਚੱਲ ਰਹੇ ਆ। ਇਹ ਸਾਰੇ ਕੰਮ ਬਹੁਤ ਵਧੀਆ ਕੀਤੇ ਇਹਨਾਂ ਨੇ, ਆਪਾਂ ਧੰਨਵਾਦ ਕਰਦੇ ਹਾਂ। ਤੇ ਜਾਂ ਜਿਹੜੇ ਆਪਣੇ ਆਪਣੇ ਜੋ ਲੰਗਰ ਤੇ ਜੀ ਐਸ ਟੀ ਦਾ ਇਸ਼ੂ ਆਇਆ, ਉਹ ਵੀ ਇਹਨਾਂ ਨੇ ਗੱਲ ਮੰਨੀ ਤੇ ਉਹ ਵੀ ਧੰਨਵਾਦ ਆਪਣਾ। ਜਾਂ ਬਾਲ ਦਿਵਸ, ਇਹ ਸਾਰੇ ਕੰਮ, ਜਾਂ ਆਪਣਾ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਉਹਦੇ ਬਾਰੇ ਵੀ। ਪਰ ਜੋ ਆ ਥੋੜੇ ਜਿਹੇ ਦੋ ਤਿੰਨ ਕੰਮ ਜਿਹੜੇ ਸਿੱਖ ਵਾਰ-ਵਾਰ ਡਿਮਾਂਡ ਕਰਦੇ ਆ, ਇਹ ਵੀ ਪੂਰੇ ਕਰ ਦੇਣ ਤੇ ਸਿੱਖ ਕਦੇ ਵੀ ਇਦਾਂ ਦਾ ਇੱਕ ਵੀ ਸਿੱਖ ਨਹੀਂ ਜਿਹੜਾ ਇਹਨਾਂ ਦਾ ਧੰਨਵਾਦ ਨਹੀਂ ਕਰੂਗਾ ਤੇ ਇਹਨਾਂ ਦਾ ਕਿਤੇ ਸਾਥ ਨਹੀਂ।